ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਜਿਹੜੀ ਜਗ੍ਹਾ ਮੁਕੱਰਰ ਕੀਤੀ, ਜਿਹਦੀ ਮੋਢੀ ਗੱਡੀ, ਉਹਦਾ ਨਾਮ ਸੀ ਮਾਖੇ ਦੈਂਤ ਦਾ ਉਜਾੜਿਆ ਥੇ। ਸਤਿਗੁਰ ਸੱਚੇ ਪਾਤਸ਼ਾਹ ਨੇ ਮੋਢੀ ਗੱਡ ਕੇ ਆਪਣੀ ਮਾਤਾ ਮਾਤਾ ਨਾਨਕੀ ਦੇ ਨਾਮ ਪਰ ਇਹਦਾ ਰੱਖਿਆ ਨਾਂ ਨਾਨਕੀ ਦਾ ਚੱਕ। ਨਾਨਕੀ ਦੇ ਚੱਕ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੋ ਸਥਾਨ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਉੱਥੇ ਪਹਿਰਾ ਦਿੰਦੇ ਤੇ ਸਤਿਗੁਰ ਸੱਚੇ ਪਾਤਸ਼ਾਹ ਕੋਲ ਦੂਰ ਦੁਰੇਡੇ ਦੀਆਂ ਸੰਗਤਾਂ ਆਉਣ ਲੱਗੀਆਂ। ਫਿਰ ਪਰਿਵਾਰ ਨੂੰ ਬੇਨਤੀ ਕੀਤੀ, ਫਿਰ ਪਟਨੇ ਤੋਂ ਨਾਲ ਜਿੱਥੇ ਬਾਬਾ ਜੀਵਨ ਸਿੰਘ, ਭਾਈ ਸਦਾ ਨੂੰ ਸਦਾਨੰਦ ਜੀ, ਭਾਈ ਆਗਿਆ ਰਾਮ ਜੀ, ਜੋ ਗੁਰੂ ਪੰਜਵੇਂ ਪਾਤਸ਼ਾਹ ਦੇ ਅੰਗ ਸੇਵਾਦਾਰ ਸਨ, ਉਹ ਵੀ ਨਾਲ ਬਾਲਾ ਪ੍ਰੀਤਮ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਇਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ। ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲੋਂ ਬਾਬਾ ਜੀਵਨ ਸਿੰਘ ਪੰਜ ਸਾਲ ਵੱਡੇ ਸਨ। ਪਟਨੇ ਅੰਦਰ ਇਹਨਾਂ ਦਾ ਜਨਮ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਆਪਣੇ ਸਾਰੇ ਕਾਰਜ ਜਿਹੜੇ ਨੌਵੇਂ ਪਾਤਸ਼ਾਹ ਮਹਾਰਾਜ ਨੇ ਇਸ ਪਰਿਵਾਰ ਦੇ ਨਾਲ ਰਲ ਮਿਲ ਕੇ ਬੜੇ ਪ੍ਰਚਾਰ ਦੇ ਦੌਰੇ ਕੀਤੇ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਵੇਂ ਬਾਲਾ ਪ੍ਰੀਤਮ ਗੋਬਿੰਦ ਰਾਏ ਨੂੰ ਮਾਤਾ ਗੁਜਰ ਕੌਰ ਨੇ ਪਾਲਿਆ, ਇਉਂ ਹੀ ਬਾਬਾ ਜੀਵਨ ਸਿੰਘ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਜਿਹੜੇ ਮਹਿਲ ਸਨ, ਉਹਨਾਂ ਨੇ ਬੜਾ ਸਤਿਕਾਰ ਦਿੱਤਾ, ਬਹੁਤ ਅਦਬ ਦੇ ਨਾਲ ਇਹਨਾਂ ਨੂੰ ਪਾਲਿਆ। ਆਖਰਕਾਰ ਪਰਿਵਾਰ ਰਿਹਾ ਉਹ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਦੀ ਪਹੁੰਚੇ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਸਤਿਗੁਰ ਉਸ ਬਾਣੀ ਦੇ ਨਾਲ, ਬਾਣੇ ਦੇ ਨਾਲ ਜੋੜ ਰਹੇ ਸਨ ਸੰਗਤਾਂ ਨੂੰ। ਕਸ਼ਮੀਰ ਦੇ ਪੰਡਤ ਆਏ, ਮਹਾਰਾਜ ਅਸੀਂ ਮਾਰੇ ਗਏ, ਅਸੀਂ ਲੁੱਟੇ ਗਏ, ਸਾਡਾ ਧਰਮ ਖਤਰੇ 'ਚ ਹੈ। ਔਰੰਗਜ਼ੇਬ ਸੀ ਸਮੇਂ ਦਾ ਬਾਦਸ਼ਾਹ, ਉਹਨੇ ਸ਼ੇਰ ਅਫਗਾਨ ਨੂੰ ਗਵਰਨਰ ਬਣਾਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਇਹਨਾਂ ਨੇ ਹਮਲਾ ਕੀਤਾ ਕਸ਼ਮੀਰ ਉੱਤੇ। ਕਸ਼ਮੀਰ ਦੇ ਪੰਡਤਾਂ ਨੂੰ ਕਿਹਾ ਗਿਆ, ਢੰਡੋਰੇ ਪਿੱਟੇ ਗਏ ਵੀ ਜਿਹੜਾ ਆਪਣੇ ਆਪ ਮੁਸਲਮਾਨ ਬਣ ਜਾਵੇਗਾ ਉਹਨੂੰ ਛੱਡ ਦਿੱਤਾ ਜਾਵੇਗਾ, ਨਹੀਂ ਸਵਾ ਮਣ ਜੰਝੂ ਲਾਹ ਕੇ ਇਹ ਪ੍ਰਸ਼ਾਦਾ ਛਕਦੇ। ਸਤਿਗੁਰ ਸੱਚੇ ਪਾਤਸ਼ਾਹ ਦੇ ਅਨੇਕ ਸੇਵਾਦਾਰ। ਫਿਰ ਇਹਨਾਂ ਨੇ ਆਖਿਆ, ਮਹਾਰਾਜ ਸਾਡਾ ਗੁਰੂ ਅਨੰਦਪੁਰ ਸਾਹਿਬ ਵਿੱਚ ਹੈ, ਸਾਨੂੰ ਕੁਝ ਮੋਹਲਤ ਦਿੱਤੀ ਜਾਵੇ, ਸਮਾਂ ਦਿੱਤਾ ਜਾਵੇ। ਇਹ ਸੋਲਾਂ ਬ੍ਰਾਹਮਣਾਂ ਦਾ ਜਥਾ ਸਤਿਗੁਰ ਨੌਵੇਂ ਪਾਤਸ਼ਾਹ ਕੋਲ ਪਹੁੰਚਿਆ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਪਹਿਲੀ ਵਾਰ ਐਸੀ ਸੰਗਤ ਬਾਲਾ ਪ੍ਰੀਤਮ ਗੋਬਿੰਦ ਨੇ ਵੇਖੀ। ਇਹਨਾਂ ਦੇ ਮੂੰਹ ਝੁਕਾਏ ਤੇ ਅੱਖਾਂ 'ਚ ਅੱਥਰੂ ਨੇ, ਹੱਥ ਜੋੜੇ ਨੇ ਆਖਿਆ, ਮਹਾਰਾਜ ਇਹ ਕੌਣ ਲੋਕ ਨੇ? ਨੌਵੇਂ ਪਾਤਸ਼ਾਹ ਕਹਿੰਦੇ ਇਹਨਾਂ ਦਾ ਧਰਮ ਖਤਰੇ 'ਚ ਹੈ। ਕੋਈ ਭਲੀ ਆਤਮਾ, ਕੋਈ ਮਹਾਪੁਰਸ਼, ਕੋਈ ਬ੍ਰਹਮ ਗਿਆਨੀ ਜਾ ਕੇ ਆਪਣੇ ਜਿਹੜਾ ਸਰੀਰ ਦਾ ਆਪਣੇ ਧਰਮ ਦਾ ਨਾ ਪਰਵਾਹ ਕਰਦਾ ਹੋਇਆ ਇਹਦੇ ਤੇ ਉੱਪਰ ਆਪਣਾ ਆਪ ਨਿਛਾਵਰ ਕਰੇ, ਸ਼ਹਾਦਤ ਦਾ ਜਾਮ ਪੀਵੇ, ਆਪਣਾ ਸੀਸ ਲਾਵੇ, ਫਿਰ ਇਹਨਾਂ ਦਾ ਧਰਮ ਬਚਾਇਆ ਜਾ ਸਕਦਾ। ਆਖਿਆ ਮਹਾਰਾਜ ਆਪ ਨਾਲੋਂ ਵੱਡੇ ਕੌਣ ਨੇ? ਆਪ ਨਾਲੋਂ ਵੱਡਾ ਕੋਈ ਇੱਥੇ ਦੇਵੀ ਨਾ ਦੇਵਤਾ, ਨਾ ਰਿਸ਼ੀ, ਨਾ ਪੀਰ, ਨਾ ਪੈਗੰਬਰ, ਨਾ ਔਲੀਆ। ਜਾਓ। ਆਖਰਕਾਰ ਸਤਿਗੁਰ ਸੱਚੇ ਪਾਤਸ਼ਾਹ ਪੰਜ ਸਿੱਖਾਂ ਸਮੇਤ, ਜਿਹਦੇ ਵਿੱਚ ਭਾਈ ਜੀਵਨ ਸਿੰਘ ਸਾਹਿਬ ਵੀ ਨਾਲ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਦਿੱਲੀ ਵੱਲ ਨੂੰ ਰਵਾਨਾ ਹੋਏ। ਸਤਿਗੁਰ ਸੱਚੇ ਪਾਤਸ਼ਾਹ ਨੇ ਅਨੇਕਾਂ ਥਾਵਾਂ ਨੂੰ ਉਤਾਰਦੇ ਹੋਏ ਆਖਰਕਾਰ ਗ੍ਰਿਫਤਾਰੀ ਜਿਹੜੀ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਆਗਿਆ ਤੋਂ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਆਜੜੀ ਦੇ ਕੋਲੋਂ। ਆਜੜੀ ਅਰਦਾਸ ਕਰਦਾ, ਮਹਾਰਾਜ ਤੁਹਾਡੇ ਤੇ ਸਰਕਾਰ ਦਾ ਨਾਮ ਹੈ, ਤੁਹਾਡੇ ਵਾਰੰਟ ਨੇ, ਜੇ ਮੇਰੇ ਕੋਲੋਂ ਫੜੇ ਜਾਵੋ ਮੈਂ ਆਪਣੀ ਪੋਤੀ ਦਾ ਵਿਆਹ ਕਰੂੰਗਾ। ਹਸਨ ਅਲੀ ਜਿਹੜਾ ਯਾਦ ਕਰਦਾ, ਸਤਿਗੁਰ ਸੱਚੇ ਪਾਤਸ਼ਾਹ ਨੂੰ ਇੱਕ ਮਾਤਾ ਭਾਗ ਭਰੀ ਯਾਦ ਕਰਦੀ ਹੈ, ਉੱਥੋਂ ਉਹਨੂੰ ਮਿਲੇ। ਗੱਲ ਮੁੱਕਦੀ ਕਰਾਂ, ਸਤਿਗੁਰ ਸੱਚੇ ਪਾਤਸ਼ਾਹ ਦਿੱਲੀ ਚਲੇ ਗਏ। ਦਿੱਲੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੂੰ ਜਾ ਕੇ ਬੰਦ ਕੀਤਾ ਗਿਆ, ਕਹਿੰਦੇ ਭੂਤਾਂ ਵਾਲੀ ਹਵੇਲੀ ਅੰਦਰ। ਸਤਿਗੁਰ ਸੱਚੇ ਪਾਤਸ਼ਾਹ ਨੂੰ ਦੂਜੇ ਦਿਨ ਦਿਨ ਚੜ੍ਹਿਆ ਤੇ ਗੁਰੂ ਮਹਾਰਾਜ ਨੂੰ ਪੇਸ਼ ਕੀਤਾ। ਕਾਜ਼ੀ ਨੇ ਆਖਿਆ, ਮਹਾਰਾਜ ਤੁਸੀਂ ਜਨੇਊ ਆਪ ਨਹੀਂ ਪਹਿਨਦੇ, ਧੋਤੀ ਨਹੀਂ ਪਹਿਨਦੇ, ਟੋਪੀ ਨਹੀਂ ਪਹਿਨਦੇ, ਤਿਲਕ ਨਹੀਂ ਲਾਉਂਦੇ, ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਫੇਰ ਤੁਸੀਂ ਇਸ ਗਵਾਹੀ ਨੂੰ ਕਿਉਂ ਕਰ ਰਹੇ ਹੋ, ਕਿਉਂ ਬਚਾ ਰਹੇ ਹੋ ਇਸ ਹਿੰਦੂ ਧਰਮ ਨੂੰ? ਮਹਾਰਾਜ ਜਦੋਂ ਗੁਰੂ ਨਾਨਕ ਦੇ ਰੂਪ 'ਚ ਸੀ ਉਦੋਂ ਜਨੇਊ ਤੁਸੀਂ ਪਹਿਨ ਨਹੀਂ ਦਿੱਤਾ ਜਾਂ ਪੰਡਤ ਹਰਦਿਆਲ ਪਾਉਂਦੇ ਸੀ। ਮਹਾਰਾਜ ਕਹਿੰਦੇ ਉਦੋਂ ਧੱਕੇ ਨਾਲ ਪਾਇਆ ਜਾ ਰਿਹਾ ਸੀ, ਅੱਜ ਧੱਕੇ ਨਾਲ ਲਾਹਿਆ ਜਾ ਰਿਹਾ ਹੈ, ਇਸ ਕਰਕੇ ਮੈਂ ਧੱਕਾ ਬਰਦਾਸ਼ਤ ਨਹੀਂ ਕਰਾਂਗਾ। ਗੱਲ ਮੁੱਕਦੀ ਕਰੋ, ਫਤਵੇ ਹੋਏ ਭਾਈ ਮਤੀ ਦਾਸ ਨੂੰ ਚੀਰ ਦਿੱਤਾ ਗਿਆ ਫੱਟਿਆਂ 'ਚ ਬੰਨ੍ਹ ਕੇ। ਸਤਿਗੁਰ ਸੱਚੇ ਪਾਤਸ਼ਾਹ ਦੇ ਅਨੇਕ ਸੇਵਾਦਾਰ ਭਾਈ ਸਤੀ ਦਾਸ ਰੂੰਛ, ਭਾਈ ਦਿਆਲਾ ਜੀ ਸ਼ਹੀਦ ਕੀਤੇ ਗਏ। ਆਈ ਵਾਰੀ ਸਤਿਗੁਰ ਸੱਚੇ ਪਾਤਸ਼ਾਹ ਦੀ ਸੋਲਾਂ ਸੌ ਪਝੱਤਰ ਵੀਰਵਾਰ ਦਾ ਸੁਭਾਗਾ ਦਿਹਾੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਸਾਹਮਣੇ ਆਇਆ। ਜਲਾਲ ਜਲਾਲੁਦੀਨ ਨੰਗੀ ਤੇਗ ਲੈ ਕੇ ਮਹਾਰਾਜ ਨੂੰ ਕਹਿੰਦਾ, ਸਰਕਾਰ ਦਾ ਫਤਵਾ ਟਲ ਸਕਦਾ, ਜੇ ਮੇਰੀ ਤੇਗ ਕਿਰਾ ਉੱਠ ਖੜੀ ਇਹਨੇ ਮਾਫ ਨਹੀਂ ਜੇ ਕਰਨਾ। ਸਤਿਗੁਰ ਕਹਿੰਦੇ ਤੇਰੀ ਤੇਗ ਨੂੰ ਵੇਖ ਕੇ ਡੋਲ ਜਾਵਾਂ, ਉਹ ਮੈਨੂੰ ਕਿਸੇ ਤੇਗ ਬਹਾਦਰ ਨਹੀਂ ਕਹਿਣਾ। ਮੇਰੀ ਸੁਪਤਨੀ ਗੁਜਰੀ ਨੂੰ ਉਹਦੀ ਕਿਸੇ ਸਾਥਣ ਨੇ ਆਦਰ ਨਹੀਂ ਦੇਣਾ ਕਿ ਮੈਂ ਮੁਸਲਮਾਨ ਬਣ ਜਾ। ਕਿਆਮਤ ਦੇ ਵੇਲੇ ਮੈਂ ਬੇਦਿਲ ਹੋ ਕੇ ਨਿਰਾਦਰ ਨਹੀਂ ਸਹਿਣਾ। ਓਏ ਮੇਰੇ ਗੋਬਿੰਦ ਪੁੱਤਰ ਨੂੰ ਮਿਲਣਗੇ ਤਾਨੇ, ਮੈਨੂੰ ਕਿਸੇ ਹਿੰਦ ਦੀ ਚਾਦਰ ਨਹੀਂ ਕਹਿਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਰ ਭਾਣਾ ਵਰਤਿਆ। ਸਾਹਮਣੇ ਸਾਰਾ ਇਹ ਸੀ ਜਿਹੜਾ ਉਹ ਭਾਈ ਸਦਾਨੰਦ, ਭਾਈ ਆਗਿਆ ਰਾਮ ਤੇ ਬਾਬਾ ਜੀਵਨ ਸਿੰਘ ਸਾਹਿਬ ਦੇਖਦੇ ਸਨ। ਭਾਈ ਕਲਿਆਣੀ ਦੀ ਧਰਮਸ਼ਾਲਾ ਪਹਿਲਾਂ ਹੀ ਇੱਥੇ ਸਥਿਤੀ ਸੀ। ਜਿਹੜੀ ਜੈ ਉਸ਼ਾ ਸੀ ਔਰੰਗਜ਼ੇਬ ਦੀ ਬੇਟੀ, ਸਰਕਾਰੇ ਦਰਬਾਰੇ ਆਗਿਆ ਰਾਮ ਦੀ ਬੜੀ ਬੁੱਕਤ ਸੀ। ਜਦੋਂ ਪਾਤਸ਼ਾਹ ਹਜ਼ੂਰ ਤੇ ਤਲਵਾਰ ਚੱਲੀ ਤੇ ਉਹਨਾਂ ਨੇ ਇੱਕ ਢੰਡੋਰਾ ਪਿੱਟਿਆ ਵੀ ਅਗਰ ਕੋਈ ਸੀਸ ਜਾਂ ਧੜ ਨੂੰ ਚੱਕਣ ਦੀ ਕੋਸ਼ਿਸ਼ ਕਰੇ, ਉਹਦੇ ਚਾਰ ਟੁਕੜੇ ਕਰਕੇ ਚਾਰੇ ਦਰਵਾਜ਼ੇ ਤੇ ਟੰਗ ਦਿੱਤੇ ਜਾਣਗੇ। ਸਰਕਾਰ ਦਾ ਡੰਗ ਬੜਾ ਤੇਜ਼ ਹੈ, ਸਾਹਮਣੇ ਬੈਠੇ ਹੈ, ਦੇਖ ਰਹੇ ਹੈ। ਸਦਾਨੰਦ ਜੀ, ਆਗਿਆ ਰਾਮ ਜੀ, ਬਾਬਾ ਜੀਵਨ ਸਿੰਘ ਸਾਹਿਬ ਨੇ ਸਾਰੇ ਇਸ ਨਜ਼ਾਰੇ ਨੂੰ ਤੱਕਿਆ, ਵੇਖਿਆ। ਜਿਹੜੇ ਆਸ਼ਿਕ ਸਮਝਦੇ ਆ ਪਰਵਾਨੇ, ਉਹ ਸਮਝ ਜਾਂਦੇ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਹਾਦਤ ਹੋਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਵੇਖਦਿਆਂ ਉਹਨਾਂ ਨੇ ਕਿਹਾ, ਜਿਹੜਾ ਜੇਲ੍ਹ ਦਾ ਦਰੋਗਾ ਸੀ ਉਹ ਗੁਰੂ ਪਾਤਸ਼ਾਹ ਦਾ ਬੜਾ ਬਹੁਤ ਜ਼ਿਆਦਾ ਸਤਿਕਾਰ ਕਰਨ ਵਾਲਾ ਸੀ। ਸਮਾਂ ਦਿੱਤਾ, ਉਹਨੇ ਆਖਿਆ ਮੈਂ ਕਿਸੇ ਸਾਈਡ ਤੇ ਹੁੰਦਾ, ਤੁਸੀਂ ਏਦਾਂ ਕਰੋ, ਪਰ ਖਾਨਾ ਪੂਰਤੀ ਕਰਨੀ ਪਵੇਗੀ। ਬਸ ਫੇਰ ਕੀ ਸੀ, ਸਦਾਨੰਦ ਤੇ ਬਾਬਾ ਜੀਵਨ ਸਿੰਘ ਨੇ ਆਪਸ ਵਿੱਚ ਹੀ ਥੋੜਾ ਜਿਹਾ ਕੀਤਾ ਮਸ਼ਵਰਾ। ਉਹਨੇ ਆਖਿਆ ਤੂੰ ਨੌਜਵਾਨ ਏ, ਤੇਰਾ ਸੀਸ ਕਿਤੇ ਹੋਰ ਜੰਗ ਯੁੱਧ 'ਚ ਵਰਤਿਆ ਜਾਵੇਗਾ, ਮੈਂ ਬੁੱਢਾ ਸਰੀਰ ਹੈ, ਫਰਕ ਆਵੇਗਾ, ਆ ਮੇਰੀ ਗਰਦਨ ਕੱਟ ਕੇ ਇੱਥੇ ਰੱਖ ਦੇ, ਧੜ ਧਰ ਦੇ ਤੇ ਸੀਸ ਨੂੰ ਸੰਭਾਲ ਕੇ ਸੱਚੇ ਪਾਤਸ਼ਾਹ ਦੇ ਕੋਲ ਲੈ ਜਾ। ਬਸ ਫੇਰ ਕਿਸੇ ਯੋਧੇ ਨੇ ਆਪਣੇ ਬਾਪ ਦਾ ਸਦਾਨੰਦ ਦਾ ਕੱਟ ਕੇ ਸੀਸ ਉਹ ਖਾਨਾ ਪੂਰਤੀ ਕੀਤੀ, ਧਰ ਰੱਖੀ ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਅਨੇਕ ਸੇਵਾਦਾਰ ਲੈ ਕੇ ਸੀਸ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਜੋ ਤਿੰਨ ਸੌ ਬਾਈ ਕਿਲੋਮੀਟਰ ਦਾ ਸਫ਼ਰ ਹੈ, ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਅਨੇਕ ਸੇਵਾਦਾਰ ਬਾਬਾ ਜੀਵਨ ਸਿੰਘ ਸਾਹਿਬ ਲੈ ਕੇ ਸੀਸ ਕਿਸ ਤਰੀਕੇ ਦੇ ਨਾਲ ਦਿੱਲੀ ਤੋਂ ਚੱਲਦੇ ਆ, ਪੰਜ ਪੜਾਅ ਕੀਤੇ, ਪੰਜ ਪੜਾਅ ਕਰਕੇ ਸਰਕਾਰ ਦੇ ਘੱਟਾ ਪਾ ਕੇ ਅੱਖਾਂ 'ਚ ਉਸ ਜਿਹੜੇ ਸੂਰਮੇ ਯੋਧੇ ਨੇ ਜੋ ਪ੍ਰੇਰਨਾ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਨੂੰ ਪਰਿਵਾਰ ਦੀ ਸੀ, ਪਰਿਵਾਰ ਸੇਵਾਦਾਰ ਸੀ ਪਹਿਲਾਂ ਤੋਂ, ਸਤਿਗੁਰ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਭਾਈ ਜੀਵਨ ਸਿੰਘ ਬਾਬਾ ਉਹਨਾਂ ਦੇ ਜੱਜ ਕਾ ਬੇਟਾ ਲੈ ਕੇ ਸੀਸ ਨੂੰ ਜਿਸ ਤਰੀਕੇ ਦੇ ਨਾਲ ਪਾਵਨ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਨੂੰ ਤੁਰਦਾ, ਉਸ ਫਕੀਰ ਦੇ ਸਦਰਾਂ ਢਾਡੀ ਜਥਾ ਆਪਣੀ ਸੇਵਾ 'ਚ ਹੈ ਇੰਜ ਕਹਿੰਦਾ।
ਉਹ ਲੈ ਕੇ ਸੀਸ ਗੁਰਾਂ ਦਾ ਤੁਰਿਆ ਭਾਈ ਜੈਤਾ ਜੀ, ਭਾਈ ਜੈਤਾ ਜੀ, ਢਾਡੀਆਂ ਦਾ ਕਹਿਣਾ ਏ, ਚੁੱਪ ਕਰਕੇ ਸੰਗਤ ਵਿੱਚ ਬਹਿਣਾ ਏ, ਰਸਤਾ ਬਤਾ ਦਾ ਲੈਣਾ ਏ, ਸਭ ਸੰਗਤ ਕਹਿ ਵਾਹਿਗੁਰੂ।
ਉਹ ਲੈ ਕੇ ਸੀਸ ਗੁਰਾਂ ਦਾ ਤੁਰ ਪਿਆ ਭਾਈ ਜੈਤਾ ਜੀ, ਆਪਣੇ ਮਨ ਹੀ ਮਨ ਵਿੱਚ ਸਤਿਗੁਰਾਂ ਤਾਈਂ ਧਿਆ ਕੇ। ਉਹ ਲੋਕੀ ਸੁਣ ਜਾਂਦੇ ਸੀ, ਜੈਤੇ ਲਈ ਦਿਲ ਚੜ੍ਹਦਾ ਸੀ, ਉਹ ਜੈਤੇ ਲਈ ਦਿਲ ਚੜ੍ਹਦਾ ਸੀ। ਕਰਕੇ ਸੂਰਜ ਦੇਵ ਦਾ ਪੈਂਦਾ ਡੇਰਾ ਲਾ ਕੇ। ਉਹ ਗਲ ਵਿੱਚ ਪੱਲਾ ਪਾ ਕੇ ਹੱਥ ਬੰਨ੍ਹ ਕਰਦਾ ਬੇਨਤੀ, ਉਹ ਹੱਥ ਬੰਨ੍ਹ ਕਰਦਾ ਬੇਨਤੀ। ਉਹ ਭੁੱਲ ਚੁੱਕ ਰਸਤੇ ਦੀ ਬਖਸ਼ੂੰਦਾ ਤਰਲੇ ਪਾ ਕੇ। ਉਹ ਚੱਲਦਾ ਚੱਲਦਾ ਪੁੱਜਾ ਜਦੋਂ ਨੇੜੇ ਅਨੰਦਪੁਰ ਦੇ, ਜਦੋਂ ਨੇੜੇ ਅਨੰਦਪੁਰ ਦੇ, ਖੜੇ ਉਡੀਕਣ ਗੋਬਿੰਦ ਰਾਏ ਜੀ ਆ ਕੇ।
ਉਹ ਲੱਖ ਲੱਖ ਸ਼ੁਕਰ ਪ੍ਰਭੂ ਦਾ ਸੀਸ ਭੇਟ ਕਰ ਆ ਕੇ, ਸੀਸ ਭੇਟ ਕਰ ਆ ਕੇ, ਮੱਥਾ ਟੇਕ ਕੇ ਜੈਤਾ ਚਰਨੀਂ ਸੀਸ ਨਿਵਾ ਕੇ। ਉਹ ਵੱਡੀ ਘਾਲ ਘਾਲ ਕੇ ਪੁੱਜਾ ਅਸਲੀ ਮੰਜ਼ਲ ਤੇ, ਪੁੱਜਾ ਅਸਲੀ ਪ੍ਰੀਤਮ ਨੇ ਲਾ ਪੁੱਜਦਾ ਗਲੀ ਤੇ ਸੀਸ ਟਿਕਾ ਕੇ। ਬੰਦੇ ਵਾਲੀ ਅਰਜ਼ਾਂ ਕਰਦੇ ਤੇਰੀਆਂ, ਕੋਈ ਪਾ ਸੰਗਤਾਂ ਵੱਲ ਫੇਰੀਆਂ। ਉਹ ਤਾਂ ਸਾਰੀ ਫੇਰ ਬੇਨਤੀ ਗੱਜ ਕੇ ਵਾਹਿਗੁਰੂ ਸ੍ਰੀ ਵਾਹਿਗੁਰੂ।